ਹਾਂਜੀ। ਬੋਲੋ। ਓਕੇ।
ਹਾਂਜੀ, ਮੈਂ ਕੱਲ੍ਹ ਇੱਕ ਅਨਾਰਦਾਨਾ ਜਿਹੜੀ ਮਾਰਕੀਟ ਲੱਗਦੀ, ਰੇਹੜੀ ਲੱਗਦੀ ਸੀ, ਲੋਕੀ ਪਰੇਸ਼ਾਨ ਸੀਗੇ, ਉਹ ਖਾਲੀ ਕਰਾਈ ਗਈ ਹੈ। ਦੱਸੋ ਕਿਵੇਂ ਦਾ ਐਕਸ਼ਨ ਕੀਤਾ ਗਿਆ?
ਇਕੱਲਾ ਅਨਾਰਦਾਨਾ ਚੌਂਕ ਨਹੀਂ, ਸਾਰੇ ਸ਼ਹਿਰ ਦੇ ਵਿੱਚ ਸ਼ਹਿਰ ਵਾਸੀਆਂ ਦੀ ਜਿੱਥੇ ਵੀ ਦਿੱਕਤ ਆਏਗੀ, ਜਿੱਥੇ ਵੀ ਕਬਜ਼ੇ ਹੋਣਗੇ, ਉਹ ਸਾਰੇ ਖਾਲੀ ਕਰਾਏ ਜਾਣਗੇ। ਟਾਈਮ ਲੱਗ ਸਕਦਾ ਜਿਉਂ ਜਿਉਂ ਟਰਨ ਨੂੰ 1 ਟੂ 1 ਜਿੱਥੇ ਵੀ ਟ੍ਰੈਫਿਕ ਸਮੱਸਿਆ ਆ ਰਹੀ ਹੈ ਜਾਂ ਲੋਕਾਂ ਦੇ ਨਜਾਇਜ਼ ਕਬਜ਼ੇ ਕੀਤੇ ਹੋਏ ਹੈ, ਉਹਨਾਂ ਨੂੰ ਹਟਾਉਣਾ ਹੈ। ਕੋਰਟ ਦੇ ਵੀ ਔਡਰ ਹੈ ਔਰ ਅਸੀਂ ਲੋਕਾਂ ਦੀ ਵੀ ਜਿਹੜੀ ਕੰਪਲੇਂਟ ਆ ਰਹੀ ਹੈ, ਅਸੀਂ ਇਸ ਕਰਕੇ ਕਿਸੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ। ਜੋ ਬਣਦੀ ਕਾਰਵਾਈ ਹੈ, ਅਸੀਂ ਉਹਨਾਂ 'ਤੇ ਕਰਾਂਗੇ।
ਪਰਸੋਂ ਰਾਤ ਨੂੰ ਵੀ ਦੁਕਾਨਦਾਰ ਇਕੱਠੇ ਹੋਏ ਸੀਗੇ, ਨਾਅਰੇਬਾਜ਼ੀ ਕਰਨ ਲੱਗੇ ਸੀਗੇ ਕੁਝ ਆਮ ਆਦਮੀ ਪਾਰਟੀ।
ਕੀ ਕਰਨ ਲੱਗੇ ਸੀ ਜੀ?
ਨਾਅਰੇਬਾਜ਼ੀ ਕਰ ਰਹੇ ਸੀਗੇ।
ਫਿਰ ਕੀ ਹੋ ਗਿਆ? ਲੋਕਾਂ ਦਾ ਹੱਕ ਹੈ ਨਾਅਰੇ ਲਾਉਣਾ, ਲਾਈ ਜਾਣਾ। ਜੇ ਤੁਸੀਂ ਸਰਕਾਰ ਦੀ ਜਗ੍ਹਾ 'ਤੇ ਕਬਜ਼ਾ ਕਰੋਗੇ, ਉਲਟਾ ਨਾਅਰੇ ਲਾਓਗੇ, ਜੋ ਬਣਦੀ ਕਾਰਵਾਈ ਹੈ ਉਹ ਕਰਾਂਗੇ। ਜੇ ਕੋਈ ਕੰਮ 'ਚ ਵਿਘਨ ਪਾਏਗਾ, ਉਹਨਾਂ ਦੇ ਪਰਚੇ ਵੀ ਦਰਜ ਹੋਣਗੇ।
ਇੱਕ ਮਦਰਾਸੀ ਡੋਸੇ ਵਾਲੇ ਦੀ ਇੱਕ ਵੀਡੀਓ ਦੇ ਵਾਇਰਲ ਹੋ ਰਹੀ ਹੈ, ਇੱਕ ਪੁਲਿਸ ਵਾਲੇ ਜਾ ਕੇ ਅੰਦਰ ਸਮਾਨ ਚੱਕ ਕੇ ਲੈ ਗਏ ਨੇ ਕਮੇਟੀ ਵਾਲੇ।
ਦੇਖੋ, ਜੇ ਪੁਲਿਸ ਵਾਲੇ ਦੀ ਗਲਤੀ ਹੈ, ਅਸੀਂ ਉਹਨਾਂ ਨੂੰ ਵੀ ਸਮਝਾਵਾਂਗੇ ਔਰ ਉਹਨੂੰ ਵੀ ਸਮਝਾਵਾਂਗੇ। ਉਹਨੂੰ ਇਸੇ ਕਰਕੇ ਉਹਨੂੰ ਰਿਆਇਤ ਮਿਲ ਗਈ। ਜੇ ਪੁਲਿਸ ਵਾਲਿਆਂ ਦੀ ਗਲਤੀ ਥੋੜ੍ਹੀ ਸੀਗੀ, ਠੀਕ ਹੈ, ਵੈਸੇ ਜਾਣ ਬੁੱਝ ਕੇ ਇਹੋ ਜਿਹਾ ਨਹੀਂ ਹੋਇਆ। ਉਹਨਾਂ ਦੇ ਬੰਦਿਆਂ ਨੇ ਧੱਕਾ ਮਾਰਿਆ ਪੁਲਿਸ ਵਾਲਿਆਂ ਨੂੰ, ਤਾਂ ਜਿਹੜਾ ਹੈ ਉਸ 'ਚ ਥੋੜ੍ਹਾ ਜਿਹਾ ਅਗਰੈਸਿਵ ਹੋ ਗਿਆ। ਮਗਰ ਮੈਂ ਕਾਰਪੋਰੇਸ਼ਨ ਵੱਲੋਂ ਇਹ ਪੁਲਿਸ ਦੀ ਗਲਤੀ ਹੈ ਤਾਂ ਮੈਂ ਗਲਤੀ ਮੰਨਣ ਨੂੰ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਨਾ?
ਦੁਕਾਨ ਦੇ ਅੰਦਰੋਂ ਸਮਾਨ ਚੱਕ ਕੇ ਲੈ ਗਏ ਆ ਵੀਡੀਓ ਦੇ ਵਿੱਚ।
ਦੇਖੋ, ਗੱਲ ਹੈ ਵੀ ਉਹਨੂੰ ਪੰਜ ਵਾਰੀ ਨੋਟਿਸ ਦੇ ਚੁੱਕੇ।
ਬਾਹਰੋਂ ਚੱਕ ਕੇ ਅੰਦਰ ਰੱਖਿਆ ਜੀ ਪਹਿਲਾਂ ਉਹਨਾਂ ਨੇ।
ਪੰਜ ਵਾਰੀ ਉਹਨਾਂ ਨੂੰ ਨੋਟਿਸ ਦਿੱਤਾ ਔਰ ਜਦ ਕੋਈ ਫੋਰਸ ਜਾਂਦੀ ਹੈ ਜਾਂ ਟੀਮ ਜਾਂਦੀ ਹੈ, ਉਹ ਚੱਕ ਕੇ ਸਮਾਨ ਅੰਦਰ ਰੱਖ ਦਿੰਦੇ ਆ। ਹੈਂ, ਮੌਕੇ 'ਤੇ ਦੇਖ ਕੇ ਉਹਨਾਂ ਦੇਖ ਕੇ ਬੇਵਕੂਫ ਥੋੜ੍ਹਾ। ਜੇ ਡਿਊਟੀ 'ਚ ਵਿਘਨ ਪਾਉਣਗੇ ਔਰ ਪਰਚੇ ਦਰਜ ਕਰਾਊਂਗਾ। ਅੱਜ ਪਰਚਾ ਸ਼ਾਇਦ ਮੈਂ ਦਰਜ ਵੀ ਕਰਾ ਦੇਵਾਂ। ਜੇ ਸਾਡੇ ਮੁਲਾਜ਼ਮਾਂ ਦੀ ਗਲਤੀ ਹੈ, ਉਹਨਾਂ ਨੂੰ ਸਮਝਾਵਾਂਗੇ। ਜੇ ਇਹ ਲੋਕ ਪਰੇਸ਼ਾਨ ਕਰਨਗੇ, ਜਿਹੜਾ ਡਿਊਟੀ ਦੇ ਅਫਸਰ ਹੈ, ਜੇ ਉਹਨੂੰ ਪਰੇਸ਼ਾਨ ਕਰਨਗੇ ਤਾਂ ਕਾਰਵਾਈ ਜ਼ਰੂਰ ਹੋਏਗੀ।